ਅੱਜ ਉਹ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਬਠਿੰਡੇ ਦੇ ਪਿੰਡ ਦੁੰਨੇ ਵਾਲੇ ਪਹੁੰਚੇ ਆ। ਅੱਜ ਫੇਰ ਪੁਲਿਸ ਪ੍ਰਸ਼ਾਸਨ ਵੱਲੋਂ ਸਖਤ ਪ੍ਰਬੰਧ ਕੀਤੇ ਗਏ ਨੇ। ਮਾਮਲਾ ਭਾਰਤਮਾਲਾ ਸੜਕ ਨੂੰ ਲੈ ਕੇ ਆਏ, ਭਾਰਤਮਾਲਾ ਰੋਡ ਨੂੰ ਲੈ ਕੇ ਆਏ। ਕਿਸਾਨ ਕਹਿੰਦੇ ਸਾਡਾ ਬਣਦਾ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਕੱਲ ਵੀ ਪਾਣੀ ਦੀਆਂ ਬੁਛਾੜਾਂ ਸਿੱਟੀਆਂ ਗਈਆਂ ਸੀ, ਅਥਰੂ ਗੈਸ ਦੇ ਗੋਲੇ ਸਿੱਟੇ ਗਏ ਸੀ। ਕਿਸਾਨ ਤੇ ਪੁਲਿਸ ਪ੍ਰਸ਼ਾਸਨ ਆਮਣੋ ਸਾਹਮਣੇ ਹੋਏ ਸੀ, ਜਿਸ ਦੇ ਵਿੱਚ ਕਿਸਾਨਾਂ ਦੇ ਵੀ ਸੱਟਾਂ ਲੱਗੀਆਂ ਸੀ ਤੇ ਕੁਝ ਪੁਲਿਸ ਮੁਲਾਜ਼ਮਾਂ ਦੇ ਵੀ ਸੱਟਾਂ ਲੱਗੀਆਂ ਸੀ। ਪਰ ਅੱਜ ਫੇਰ ਮਾਹੌਲ ਜਿਹੜਾ ਗਰਮ ਹੁੰਦਾ ਜਾ ਰਿਹਾਗਾ। ਪੁਲਿਸ ਪ੍ਰਸ਼ਾਸਨ ਵੱਲੋਂ ਪ੍ਰਬੰਧ ਸਖਤ ਕੀਤੇ ਹੋਏ ਨੇ। ਸ਼ੇਰਗੜ੍ਹ ਦੇ ਵਿੱਚ ਜੋ ਨਾਲੇ ਤੇ ਪੁਲ ਬਣਿਆ ਹੋਇਆ, ਉੱਥੇ ਨਾਕਾਬੰਦੀ ਕੀਤੀ ਗਈ ਹੈ, ਨਾਕਾਬੰਦੀ ਕਰ ਲਈ ਹੈ। ਲੰਘਣ ਵਾਲੇ ਰਾਹਗੀਰ ਵੀ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਨੇ। ਬਹੁਤ ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਇੱਥੇ ਪਹੁੰਚ ਕੇ ਨਾਕਾਬੰਦੀ ਕੀਤੀ ਗਈ ਹੈ, ਕਿਉਂਕਿ ਇੱਥੋਂ ਦੀ ਕਿਸਾਨਾਂ ਨੇ ਲੰਘਣਾ ਹੈ। ਦੂਜੇ ਪਾਸੇ ਉਗਰਾਹਾਂ ਜਥੇਬੰਦੀ ਦੇ ਆਗੂ ਤੇ ਕਿਸਾਨ ਹੈ ਜਿਹੜੇ ਉਹ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਰਹੇ ਨੇ, ਕਿਉਂਕਿ ਉਹਨਾਂ ਨੇ ਪਿੰਡ ਦੁੰਨੇ ਵਾਲੇ ਪਹੁੰਚਣਾ, ਜਿੱਥੇ ਭਾਰਤਮਾਲਾ ਰੋਡ ਨੂੰ ਲੈ ਕੇ ਮਾਮਲਾ ਭਖਿਆ ਹੋਇਆਗਾ। ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆਗਾ, ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਸ਼ੇਰਗੜ੍ਹ ਨਾਲੇ ਤੇ ਜੋ ਨਾਕਾਬੰਦੀ ਕੀਤੀ ਹੋਈ ਹੈ, ਉੱਥੇ ਕਿਸ ਤਰ੍ਹਾਂ ਦਾ ਮਾਹੌਲ ਆ, ਰਾਹਗੀਰਾਂ ਨੂੰ ਕੀ ਪਰੇਸ਼ਾਨੀ ਆ ਰਹੀ, ਆਓ ਗੱਲਬਾਤ ਤੁਹਾਡੀ ਸਿੱਧੀ ਕਰਵਾ ਦਿੰਦੇ।
ਕਿਹੜਾ ਪਿੰਡ ਹੈ?
ਸ਼ੇਰਗੜ੍ਹ ਹੀ ਪਿੰਡ।
ਇੱਧਰ ਕਿੱਧਰ?
ਇੱਥੇ ਕਣਕ ਦਾ ਬੱਟਾ ਪਾਉਣ ਜਾਂਦੇ ਜੀ ਖੇਤ ਇੱਥੇ ਬਸ।
ਇੱਥੇ ਕਹਿੰਦੇ ਜਾਣ ਨਹੀਂ ਦਿੰਦੇ?
ਨਾ ਜੀ, ਅਸੀਂ ਜਾਣਾ ਨਹੀਂ। ਧਰਨਾ ਦਿੰਦੇ ਨੇ ਆ, ਰੋਕੀ ਇੱਥੇ ਜਾਂਦੇ ਆ।
ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ ਚਾਹੁੰਦੇ ਵੀ ਆਹ ਮੰਨ ਕੇ ਜਿੱਥੇ ਉੱਥੇ ਰੋਕਣਾ ਜਾ ਕੇ ਫਿਰ ਇੱਥੇ ਸਾਨੂੰ ਜਾਣਾ ਚਾਹੀਦਾ ਸਾਨੂੰ। ਅਸੀਂ ਮੰਨ ਕੇ ਕ- ਦੋ ਦਿਨ ਸਾਡੀ ਕਣਕ ਉਗਰ ਆਊਗੀ, ਅਸੀਂ ਕੀ ਹੱਲ ਕਰਾਂਗੇ ਬਾਅਦ ਚ ਫਿਰ?
ਹੂੰ। ਸ਼ੇਰਗੜ੍ਹ ਆ ਪਿੰਡ?
ਹਾਂਜੀ।
ਸ਼ੇਰਗੜ੍ਹ।
ਸ਼ੇਰਗੜ੍ਹ ਜੀ।
ਇੱਥੋਂ ਕਿੰਨੇ ਕਿਲੋਮੀਟਰ ਆ ਖੇਤ?
ਖੇਤ ਆ ਬਸ ਆਹੀ ਅੱਧਾ ਕਿਲੋਮੀਟਰ ਹੀ ਆ ਜੀ। ਆ ਸਾਹਮਣੇ ਜੋ ਗੱਡਾ ਖੜਾ ਗਾਹਾਂ, ਉਹ ਤਾਂ ਦਿਸੀ ਜਾਂਦਾ ਜੀ।
ਤਲਵੰਡੀ ਸਾਬੋ ਤੋਂ ਜੀ।
ਤਲਵੰਡੀ ਸਾਬੋ ਤੋਂ ਕਿੱਥੇ ਜਾਣਾ ਹੈ?
ਅਸੀਂ ਡੇਰੇ ਜਾਣਾ ਜੀ ਮਿੱਠੀਪੁਰ ਨੂੰ।
ਅੱਛਾ,
ਹਾਂਜੀ।
ਇੱਧਰ ਦੀ ਫਿਰ ਰਸਤਾ ਬੰਦ ਹੈ ਹੁਣ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਕਹਿਣਾ ਚਾਹੁੰਦਾ ਵੀ ਸਾਨੂੰ ਜਾਣ ਦਿਓ ਜੀ।
ਹੂੰ।
ਹੁਣ ਬੱਸਾਂ ਬੁੱਸਾਂ ਕਈ ਮੁਸਾਫਰ ਤੰਗ ਹੋਈ ਜਾਂਦੇ ਜੀ।
ਖੇਤ ਆ ਤੁਹਾਡਾ?
ਖੇਤ ਜਾਣਾ ਸੀ ਇੱਥੇ ਆ ਨਾਲ ਹੀ ਇੱਥੇ।
ਜਾਣ ਨਹੀਂ ਦਿੰਦੇ? ਕੀ ਕਹਿੰਦੇ?
ਕਹਿੰਦੇ ਨਹੀਂ ਜਾਣਾ ਗਾ, ਬੰਦ ਆ। ਧਰਨਾ ਤਾਂ ਕਿੱਥੇ ਆ, ਬੰਦ ਇੱਥੇ ਕਰਿਆ ਵਾ।
ਮੋਟਰ ਕਿੱਥੇ ਲੱਗੀ ਹੁੰਦੀ ਹੈ, ਪਾਣੀ ਕਿੱਥੇ ਜਾਂਦਾ?
ਹੁਣ ਮਾਰ ਕੇ ਕੱਲ ਕਣਕ।